ਮਨਦੀਪ ਕਹਿੰਦਾ ਵੀ ਆਪਣਾ ਵੀ ਬਲੌਗ ਬਣਾ ਲਾ ਅੱਜ, ਤੇ ਅੱਜ ਅਸੀਂ ਬਲੌਗ ਬਣਾਉਣ ਲੱਗੇ ਆ। ਇਹ ਬਣ ਰਿਹਾ ਜੀ ਸਬਜ਼ੀਆਂ ਲਈ, ਸਬਜ਼ੀਆਂ ਲਈ ਗ੍ਰੀਨ ਨੈਟ ਪਾਇਆ ਹੋਇਆ, ਕਿਉਂਕਿ ਧੁੱਪ ਲੱਗਦੀ ਸੀ, ਕਦੇ ਮੀਂਹ ਜ਼ਿਆਦਾ ਹੋ ਜਾਂਦਾ ਸੀ, ਤੇ ਥੋੜਾ ਥਾਂ ਉੱਚਾ ਕਰਕੇ ਇਹਨੂੰ ਇੱਥੇ ਬਣਾ ਲਿਆ। ਉੱਪਰ ਵਾਲਾ ਸ਼ੈੱਡ ਪੈ ਚੁੱਕਿਆ ਗਿਆ ਸਾਰਾ ਗ੍ਰੀਨ ਨੈਟ। ਤੇ ਪਹਿਲਾਂ ਅਸੀਂ ਰੱਸੀਆਂ 'ਚ ਕੱਸਿਆ ਸੀ, ਰੱਸੀਆਂ ਵਾਲਾ ਸਿਸਟਮ ਕਾਮਯਾਬ ਨਹੀਂ ਹੋਇਆ ਕਿਉਂਕਿ ਢਿੱਲਾ ਹੋ ਗਿਆ, ਲੂਜ਼ ਹੋ ਗਿਆ ਸਾਰਾ ਇਹ। ਹੁਣ ਇਹਦੇ ਵਿੱਚ ਕੱਲੇ ਕੱਲੇ ਥਾਂ ਤੇ ਨਾਟ ਕੱਸਤੇ, ਨਾਟ ਕੱਸਤੇ। ਇਹ ਸਾਰਾ ਸਿਹਰਾ ਮਨਦੀਪ ਨੂੰ ਜਾਂਦਾ। ਮਨਦੀਪ ਨੇ ਦੋ ਤਿੰਨ ਦਿਨ ਲਗਾਤਾਰ ਗਰਮੀ ਦੇ ਵਿੱਚ ਪੂਰੀ ਮਿਹਨਤ ਕਰਕੇ, ਇਕੱਲੇ ਨੇ, ਇਕੱਲਾ ਬੰਦਾ ਲੱਗਿਆ ਰਹਿੰਦਾ ਸੀਗਾ ਤੇ ਇਕੱਲੇ ਨੇ ਸਾਰਾ ਸ਼ੈੱਡ ਪਾਤਾ।
ਆ ਗਿਆ ਨਾ।
ਕਾਲੇ ਵਰਗੇ ਵੀ ਸਹਾਇਕ ਭਾਲਦੇ ਵੀ ਕੋਈ ਸਹਾਇਕ ਮਿਲੇ ਨਾਲ, ਠੀਕ ਆ, ਫੇਰ ਅਸੀਂ ਕੰਮ ਕਰੀਏ।
ਨਟ ਸਹੀ ਨਹੀਂ ਹੈ।
ਤੇ ਕੀ ਹੋ ਗਿਆ ਨਟ ਨੂੰ?
ਕੀ ਕੱਟ?
ਬਾਸ਼ਨਾ ਪਾ ਦਿਓ ਪੰਜ ਸੱਤ।
ਇਹ ਵੱਡਾ ਹੈਗਾ, ਛੋਟਾ ਪਾ ਬਈ।
ਹੂੰ ਹੂੰ ਹਾਂ, ਮਨਦੀਪ ਕਿਹੜਾ ਸਮਝਾਵੇ ਇਹਨਾਂ ਨੂੰ ਯਾਰ, ਘਰੋਂ ਖਾ ਕੇ ਮੱਤ ਕਿਹੜਾ ਦੇਵੇ।
ਹਾਂ, ਛੋਟਾ ਇਹ ਛੋਟੇ ਪਏ। ਹਾਂ, ਛੋਟਾ ਵੀ ਹਾਈ ਸੀਗਾ ਸਕੂਲ। ਬਸ ਕੋਈ ਕੋਈ ਨਹੀਂ, ਬਸ ਪਾ। ਕਈ ਇੰਚੀ ਨਟ ਨੇ ਇਹ, ਮੈਨੂੰ ਦੱਸ ਕਿੰਨੇ ਲੈ ਕੇ ਹੋਰ ਘੱਟ ਦਿਓ।
ਬਾਸ਼ਲ ਪਾਇਆ। ਤੇ ਉਧਰੋਂ ਫੰਨੀ ਆਵਾਜ਼ਾਂ ਮਾਰੀ ਜਾਂਦਾ, ਕਹਿੰਦਾ ਚਾਹ ਬਣ ਗਈ। ਬਣ ਗਈ ਬਈ ਚਾਹ?
ਆ ਗਏ, ਬਸ ਇੱਕ ਮਿੰਟ ਜੀ, ਮੈਂ ਇਹਨਾਂ ਨੂੰ ਮਾੜਾ ਲਾਈਨ ਤੇ ਕਰ ਦਾਂਗਾ। ਮੈਂ ਕਹਿੰਦਾ ਅਸੀਂ ਤੁਹਾਡੇ ਆਉਂਦੇ ਨੂੰ ਕਰ ਦਾਂਗੇ ਮੁੰਡੇ, ਕਹਿੰਦੇ ਗੱਭਰੂ ਪੰਜਾਬ ਦੇ।
ਠੀਕ ਆ ਜੀ। ਤੇ ਅਸੀਂ ਹੁਣ ਲੈਣ ਚੱਲੇ ਆਂ ਬੂਟੇ। ਅੱਜ ਥੋੜੀਆਂ ਹੀ ਕਣੀਆਂ ਆ ਗਈਆਂ, ਮੀਂਹ ਮੂੰਹ ਪੈ ਗਿਆ, ਤੇ ਜਾਵਾਂਗੇ ਰਾਜਪਾਲ ਨਰਸਰੀ ਤੇ ਤੋਂ ਬਾਅਦ ਨਰਸਰੀ ਦੇ ਬੂਟੇ ਲਿਆ ਕੇ ਤੇ ਸ਼ਾਮ ਨੂੰ ਫਿਰ ਇੱਥੇ ਲਾ ਦੇਣੇ ਆ। ਤੇ ਬਾਕੀ ਸਬਜ਼ੀ ਭਾਜੀ ਦਾ ਤਾਂ ਬੀਜ ਸਾਡੇ ਕੋਲੇ ਸਾਰਾ ਪਿਆ ਹੈਗਾ। ਜਦੋਂ ਵੀ ਬੱਤ ਆ ਗਈ ਤੇ ਨਾਲ ਦੀ ਨਾਲ ਬਣਾ ਕੇ ਕਿਆਰੀਆਂ, ਇਹਦੇ ਵਿੱਚ ਮੂਲੀਆਂ, ਧਨੀਆ ਤੇ ਜਿਹੜੀ ਵੀ ਕੋਈ ਹੁਣ ਰੁੱਤ ਦੀ ਸਬਜ਼ੀ ਹੈਗੀ ਆ ਉਹ ਲਾਵਾਂਗੇ। ਤੇ ਇੱਥੇ ਬੇਰੁੱਤੀ ਵੀ ਹੋ ਜੂ ਮਨਦੀਪ, ਬੇਰੁੱਤੀ ਵੀ ਹੋ ਜੂਗੀ।
ਸਾਰਾ ਕੁਝ ਬਈ। ਇਹ ਜਿਹੜਾ ਗ੍ਰੀਨ ਨੈਟ ਹੁੰਦਾ, ਇਹਦਾ ਕਾਰਨ ਇਹੀ ਹੁੰਦਾ ਵੀ ਮੌਸਮ ਨੂੰ ਐਡਜਸਟੇਬਲ ਕਰ ਲੈਂਦਾ।
ਹਾਂਜੀ। ਅੱਛਾ, ਹੁਣ ਵੀ ਇੱਥੋਂ ਵਾਲਾ ਤਰਪਾਲ ਪਾ ਕੇ ਇੱਥੇ ਬੰਨੇਗਾ ਇਹਨੂੰ?
ਉਹ ਸਾਈਡਾਂ ਲਈ ਪਾਉਣੀ ਪਾ ਸਕਦੇ ਹੁਣ ਆਪਾਂ, ਵੈਸੇ ਪਾਉਣ ਦੀ ਲੋੜ ਨਹੀਂ, ਕਿਉਂਕਿ ਹੁਣ ਜਿਹੜਾ ਹਿਊਮਸ ਹੈ ਇਕੱਲੀ ਹਿਊਮਸ ਦਾ ਕੋਈ ਚੱਕਰ ਨਹੀਂ।
ਹਾਂ। ਹੂੰ
ਜਦੋਂ ਆਪਾਂ ਲੋ ਚੱਲਦੀ ਹੁੰਦੀ ਗਰਮੀ, ਉਦੋਂ ਸਾਈਡਾਂ ਲਈ ਪੈ ਜਾਂਦੇ, ਉਦੋਂ ਫੁਹਾਰੇ ਲੱਗ ਜਾਂਦੇ ਹੁੰਦੇ।
ਹੂੰ ਠੀਕ ਹੈ।
ਹੁਣ ਫੁਹਾਰਿਆਂ ਦੀ ਵੀ ਲੋੜ ਨਹੀਂ, ਇਕੱਲੇ ਡ੍ਰਿਪ ਦੀ ਲੋੜ ਹੈ।
ਹੂੰ ਡ੍ਰਿਪ ਦੀ ਲੋੜ ਆ ਹੁਣ, ਡ੍ਰਿਪ ਦੇ ਉੱਤੇ।
ਹਾਂ ਹਾਂ, ਡ੍ਰਿਪ ਦੇ ਉੱਤੇ।
ਤੂੰ ਟ੍ਰੇਨਿੰਗ ਕਿੱਥੋਂ ਕਰਕੇ ਆਇਆ ਸੀ ਇਹ?
ਇਹ ਟ੍ਰੇਨਿੰਗ ਮੈਂ ਲੁਧਿਆਣੇ ਪੀ ਯੂ ਚੋਂ,
ਪੀ ਏ ਜੀ ਤੋਂ, ਪੋਲੀ ਹਾਊਸ ਦੀ।
ਹੋਲੀ ਹਾਊਸ ਦੀ।
ਪਰ ਜਦੋਂ ਕਰਕੇ ਆਇਆ ਸੀ ਉਦੋਂ ਤਾਂ ਕੰਮ ਕੀਤਾ ਨਹੀਂਗਾ।
ਉਦੋਂ ਤਾਂ ਪਤਾ ਸੀ ਸਿਸਟਮ ਬੜਾ ਹੋਣੀ, ਵੱਡਾ ਪ੍ਰੋਜੈਕਟ ਸੀਗਾ, ਚਾਲੀ ਲੱਖ ਦਾ ਸੀਗਾ, ਮਹਿੰਗਾ ਸੀਗਾ।
ਵੱਡਾ ਪ੍ਰੋਜੈਕਟ ਸੀ, ਚਾਲੀ ਮਹਿੰਗਾ ਸੀਗਾ ਪ੍ਰੋਜੈਕਟ, ਤੇ ਫਿਰ ਅਸੀਂ ਛੋਟੇ ਤੋਂ ਸ਼ੁਰੂਆਤ ਕੀਤੀ ਆ ਹੁਣ ਵੀ ਚੱਲ।
ਹਾਂ, ਗ੍ਰੀਨ ਨੈਟ ਮੈਂ ਜਿੱਥੇ ਵੀ ਜਿੱਥੇ ਨਰਸਰੀ ਦੇਖ ਲਓ, ਜਿੱਥੇ ਮਰਜ਼ੀ ਦੇਖ ਲਓ, ਇਹੀ ਲੱਗੇ ਹੁੰਦੇ ਆ।
ਹਾਂ, ਗ੍ਰੀਨ ਨੈਟ ਵੀ ਇੱਥੇ ਕਿਹੜਾ। ਹਾਂ
ਤੇ ਜਾਂ ਤਾਂ ਬਈ ਡਾਇਰੈਕਟ ਧੁੱਪ ਮਾਰਦੀ ਹੈ ਆ, ਜ਼ਿਆਦਾ ਨਹੀਂ।
ਹੂੰ ਚੱਲ ਫਿਰ ਚਾਹ ਬਣ ਗਈ, ਚਾਹ ਕਰਨੀ ਹੋ ਜੂਗੀ।
ਬਸ ਇੱਕ ਸਰਾਖ ਮਾਰ ਦਿੰਦੇ ਨੇ
ਬਸ ਰਾਖ ਤਾਂ ਹੁਣ ਆਪੇ ਮਾਰ ਲੈਣਗੇ ਇਹ।
ਉਹ। ਇਹਨਾਂ ਨੂੰ ਨਾ ਇੰਨਾ ਦਿਮਾਗ ਨਹੀਂ ਲਾਉਂਦੇ ਇਹ,
ਅੱਛਾ, ਲਾ ਫਿਰ ਇਹਨੂੰ। ਕਿਆ ਬਾਤ ਹੈ, ਤੂੰ ਤਾਂ ਤੇਜ਼ ਤੇਜ਼ ਹੀ ਬਹੁਤ ਆ।
ਇੱਕੋ ਕੰਮ ਹੀ ਹੈ, ਇਤਨੀ ਕੰਮ ਬਸ।
ਨਟ ਹੋਰ ਹੋਣਾ ਨਹੀਂ ਛੋਟਾ।
ਚੱਲ ਜੂ ਉਹ।
ਹੂੰ ਚੱਲ ਗਿਆ।
ਬਸ ਪਾ ਦਿੰਦੇ।
ਹੂੰ ਦਸ ਨਾ ਪਾ ਦੇ। ਹੁਣ ਪੱਕਾ ਕੰਮ ਹੋ ਗਿਆ, ਹੁਣ ਰੱਸੀ ਰੁੱਸੀ ਵਾਲਾ ਕਿਤੇ ਸੌਦਾ ਰਿਹਾ ਨਹੀਂਗਾ। ਹੁਣ ਤਾਂ ਕੱਲਾ ਨੈਟ ਵਾਲੀ ਰੱਸੀ ਰਹਿ ਗਈ, ਬਾਕੀ ਆ ਸਾਰੇ ਨਟਾਂ ਦੇ ਵਿੱਚ ਕੱਸਤਾ, ਇੱਧਰ ਵੀ ਨਟ, ਉੱਧਰ ਵੀ ਨਟ। ਜਾਂ ਤਾਂ ਇਹ ਜਾਊ ਬਣਿਆ ਬਣਾਈ ਸਾਰਾ
ਜਾਂ ਤਾਂ ਐ ਨਹੀਂ ਪਤਾ ਉੱਡ ਕੇ ਸਾਰੇ ਦਾ ਸਾਰੇ ਕਿਸੇ ਦੇ
ਹਰਿਆਣੇ 'ਚ ਭਾਜੇ।
ਰਾਣੇ ਅਫਗਾਨਿਸਤਾਨ ਹੀ ਜਾ ਸਕਦਾ।
ਹੂੰ
ਹਿਲਾ ਕੇ ਦੇਖੋ ਬਈ, ਕਿਤੋਂ ਵੀ ਨਹੀਂ ਹਲਦਾ।
ਹੈਂ ਉਹਨਾਂ ਦਾ ਕੀ ਆਦੇ ਆ,
ਲਓ ਜੀ, ਹੂੰ
ਪੁੱਛ ਲਾ ਕੀ ਆਦਾ, ਲਾ ਹੀ ਲੈ ਤੂੰ ਮਾੜਾ ਲਾ ਕੇ ਪੁੱਛ ਲਾ। ਲਓ ਜੀ, ਹੁਣ ਚਾਹ ਪਿਆਉਣੇ ਆ ਸਾਨੂੰ। ਚੱਲ ਬਈ ਮਨਦੀਪ, ਚਾਹ ਤੇ ਹੋ ਜਾ ਹੁਣ।
ਚਾਹ ਪੀ ਲਿਓ।
ਇੱਧਰ ਚੱਲੀ ਜਾਂਦਾ ਝੀਂਗਾ, ਤੇ ਅੱਜ ਮੀਂਹ ਪੈਣ ਤੋਂ ਬਾਅਦ ਝੀਂਗੇ ਦੀ ਫੀਡ ਜਿਹੜੀ ਇੱਕ ਟਾਈਮ ਦੀ ਰੁਕੂਗੀ।
ਇੱਕ ਕੰਮ
ਇੱਕ ਕੰਮ ਰਹਿ ਗਿਆ ਮਨਦੀਪ ਦਾ ਹੁਣ। ਇਹ
ਥੱਲੇ ਨੂੰ ਕਰਕੇ ਹੈ ਨਾੜੀ ਬਾਹਰ ਕਰ ਪਾਈਪ ਦੇਖੀ ਤਾਂ ਹੈ।
ਕਹਿਣਾ ਨਹੀਂ, ਲੋੜ ਹੀ ਨਹੀਂ ਇਹ ਯਾਰ।
ਆ ਜਾ, ਲੋੜ ਨਹੀਂ ਹੈਗੀ। ਇੱਧਰ ਵੱਡੀਆਂ ਵੱਡੀਆਂ ਭਰ ਲਈਆਂ ਬਾਟੀਆਂ ਚਾਹ ਦੀਆਂ। ਸੰਨੀ ਚਾਹ ਤੇ ਹੋ ਗਿਆ।
ਹਲੀ ਪੀ ਫਿਰ ਚੱਲ ਗਿਆ ਤੱਕ ਨਾਲ।
ਕੀ ਲੈਣ ਜਾਣਾ?
ਉਹ ਮੋਟਰਾਂ ਦਾ ਰੱਖਣਾ ਰੀਟਰ ਬਣਾਉਣਾ ਨਾ ਦੋ।
ਅੱਛਾ,
ਬਸ ਕਾਲੇ ਉਹਨਾਂ ਰੱਸੀਆਂ ਕਰਕੇ ਡਾਊਨ ਕਰ ਕਰਕੇ ਕਿਰਾਂ ਲਮਕਾ ਲਈ, ਜਿਹੜੇ ਤੰਬੇ ਵੱਧ ਘੱਟ ਨਹੀਂ ਗਏ ਹਨਾ, ਉਹਦੇ ਵਿੱਚ ਫਸਾ ਕੇ ਕਿਰਾਂ ਇਹਦੀ ਐ ਲਾਈਨ ਬਣਾ ਲਈ ਬਸ ਤਿੰਨ ਫੁੱਟ ਤੇ, ਤਾਂ ਤੋਂ ਤਿੰਨ ਫੁੱਟ ਬਸ।
ਹੂੰ
ਇਹਦੇ ਸਾਨੂੰ ਸਿਹਤ ਚ ਹੀ ਕਿਰਾਂ ਰੱਸੀਆਂ ਨਟ ਮੈਨੂੰ ਕਿੰਨੇ ਚ ਇੰਚ ਚਾਹੀਦੇ
ਨਟ ਲਿਆਏਗਾ? ਮਿਣ ਕੇ ਲੈ ਰੈਂਚੀ ਦੇ ਬਣਾ ਫੇਰ ਨਾ ਵੱਡੇ ਛੋਟੇ ਆ ਜਾਣ। ਤੁਰ ਚੂੜੀ ਵਾਲੇ ਲਿਆਈ ਛੋਟੇ ਛੋਟੇ।
ਦੋ ਬਾਟੀਆਂ ਪੀਏਂਗੇ ਚਾਹ ਦੀਆਂ ਤੂੰ?
ਹੈ?
ਮੈਂ ਤਾਂ ਪੀਣੀ ਨਹੀਂ ਚਾਹ।
ਪੀਵਾਂਗੇ ਮਹਾ ਦਾ ਮੀਂਹ ਪਿਆ।
ਨਾ, ਮੈਂ ਤਾਂ ਨਹੀਂ ਪੀਂਦਾ, ਮੈਂ ਚਾਹ ਪੀ ਲਈ। ਠੀਕ ਆ ਜੀ, ਤੇ ਅਗਲਾ ਬਲੌਗ ਤੁਹਾਨੂੰ ਦਿਖਾਉਂਦੇ ਆ ਫਿਰ। ਉਸ ਤੋਂ ਬਾਅਦ ਆਪਾਂ ਬੂਟੇ ਲੈ ਕੇ ਆਉਣੇ ਹਨ
ਹੁਣ ਬੂਟੇ ਲੈ ਕੇ ਆਇਆ ਆਪਾਂ ਨਰਸਰੀ ਤੋਂ ਬੇਲਾਂ।
ਰਾਜਪਾਲ ਨਰਸਰੀ ਤੋਂ। ਅੱਜ ਲਾ ਦੇਣੇ ਆ ਬੇਲਾਂ ਬੂਲਾਂ, ਉਹ ਧੁਰ ਤੱਕ ਲਾ ਦਿਆਂਗੇ ਜਿੱਥੋਂ ਰਸਤਾ ਸਟਾਰਟ ਹੁੰਦਾ ਹੈਗਾ। ਠੀਕ ਆ ਫਨੀ, ਫੁੱਲਾਂ ਵਾਲੇ।
ਮੀਂਹ ਪੈਣ ਲੱਗ ਗਿਆ ਹੁਣ।
ਹੂੰ ਮੀਂਹ ਪੈਣ ਲੱਗ ਗਿਆ, ਹੁਣ ਚੱਲ ਜਾਣਗੇ। ਤੇ ਤੁਹਾਡੇ ਕੋਲੇ ਵੀ ਮੌਕਾ ਹੁਣ ਲਾ ਲਓ।
ਆਹੀ ਬੜਾ ਵਧੀਆ ਲੱਗਾ ਬਟ ਬਾਈ ਨਾ।
ਨਾ, ਮੈਂ ਨਹੀਂ ਪੀਂਦਾ, ਤੂੰ ਦੂਰ ਲਾ ਦੇ ਤੂੰ।